ਮੇਰਾ ਨਰਾਇਣ ਸਿੰਘ ਜੀ।
ਜਿਹੜੇ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਇਹ ਮੇਰਾ ਭਰਾ ਜੀ, ਇਹਦਾ ਨਾਂ ਹੈਗਾ ਗੁਰਦਿਆਲ ਸਿੰਘ ਜੀ।
ਪਿਓ ਦਾ ਨਾਂ ਕੀ ਹੈ?
ਪਿਓ ਦਾ ਨਾਂ ਹੈਗਾ ਹਜ਼ਾਰਾ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਇਦਾਂ ਹੋਈ ਕਿ ਇਹਦੇ ਕੱਲ ਕਿਤੇ ਝਗੜਾ ਹੋਇਆ ਤੇ ਗੁਰਦਾਸ ਹੁਣੀ ਇਹਦੇ ਗੱਲ ਪਏ ਆ।
ਇਸੇ ਪਿੰਡ ਦੇ ਹੀ ਆ?
ਹਾਂਜੀ, ਇਸੇ ਪਿੰਡ ਦੇ ਆ, ਪੱਤੀ ਦੇ ਆ। ਇਹ ਕੱਲ ਕਿਤੇ ਭਰਾ ਸਾਡੇ ਦੇ ਗੱਲ ਪਏ ਕਿਤੇ ਤੇ ਮੁੜ ਕੇ ਕਿਤੇ ਸ਼ਾਮੀ ਭਰਾ ਸਾਡਾ ਕਿਤੇ ਘਰੇ ਜਾਣ ਡਿਆ ਸੀ ਗੱਡੀ ਤੇ।
ਹਾਂਜੀ।
ਇਹਨਾਂ ਦਾ ਰਾਹ 'ਚ ਆਉਂਦਾ ਬੂਹਾ, ਇਹਨਾਂ ਨੇ ਭਰਾ ਸਾਡੇ ਨੂੰ ਕਿ ਮਤਲਬ ਕਿ ਗੱਡੀ 'ਚੋਂ ਖਿੱਚ ਕੇ ਇਹ ਘਰੇ ਲੈ ਗਏ ਆ ਤੇ ਘਰੇ ਜਾ ਕੇ ਇਹਨਾਂ ਨੇ ਮਤਲਬ ਕਿ ਸਾਰਾ ਪਰਿਵਾਰ ਪੈ ਗਿਆ ਤੇ ਦੋਵੇਂ ਇਹ ਪਿਓ ਦੋਵੇਂ ਭਰਾ ਵਾ ਤੇ ਇੱਕ ਇਹਨਾਂ ਦਾ ਹੈਗਾ ਵਾ ਫਾਦਰ ਸਾਹਿਬ ਪਿਆਰਾ ਸਿੰਘ ਤੇ ਦੋ ਇਹਨਾਂ ਦੀਆਂ ਜਨਾਨੀਆਂ, ਇਹਨਾਂ ਪੰਜਾਂ ਨੇ ਰਲ ਕੇ ਜਿਹੜਾ ਸਾਡਾ ਭਰਾ ਮਾਰਤਾ ਨਾ।
ਇਹ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਪਰ ਪੁਲਿਸ ਸਾਡੀ ਅਜੇ ਕੋਈ ਸੁਣਵਾਈ ਨਹੀਂ ਕੋਈ ਕਰਨ ਦੀ। ਅਸੀਂ ਤੇ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਜਿਹੜਾ
ਇਹ ਰੰਜਿਸ਼ ਸਿਰਫ ਇਹੋ ਹੀ ਹੈ ਕਿ ਲੜੇ ਮੁੰਡੇ ਮੁੰਡੇ ਲੜੇ?
ਆਹ ਰੰਜਿਸ਼ ਕਿਤੇ ਪਹਿਲਾਂ ਦੀ ਕਿਤੇ ਕੋਈ ਮਾੜੀ ਮੋਟੀ ਜੀ ਕੋਈ ਚੱਲਦੀ ਸੀ। ਅਸੀਂ ਤੇ ਇਹੋ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ, ਕਿਉਂਕਿ ਸਾਡਾ ਜਿਹੜਾ ਭਰਾ ਇਹਨਾਂ ਨੇ ਮਾਰਤਾ, ਇਹ ਮਾੜੀ ਗੱਲ ਕੀਤੀ ਇਹਨਾਂ ਨੇ।
ਵੀਰ ਸਿੰਘ ਜੀ।
ਜਿਹੜੇ ਮੁੰਡੇ ਦੀ ਮੌਤ ਹੋਈ, ਉਹ ਕੀ ਲੱਗਦਾ ਹੈ ਤੁਹਾਡਾ?
ਮੇਰਾ ਛੋਟਾ ਭਰਾ, ਚਾਚੇ ਦਾ ਪੁੱਤ ਜੀ।
ਕੀ ਨਾਂ ਕੀ ਉਹਦਾ?
ਗੁਰਦਿਆਲ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਕੀ?
ਇਹ ਵੀਰ ਜੀ, ਰਾਮ ਸਿੰਘ ਹੋਣੀ ਤੇ ਗੁਰਦਾਸ ਸਿੰਘ ਹੋਣੀ ਇਹਦੇ ਗੱਲ ਪਏ ਪਹਿਲਾਂ। ਮੁੜ ਕੇ ਕਿਤੇ ਰਾਤ ਨੂੰ ਲੰਘਣ ਦਿਆ ਸੀ, ਕਿਤੇ ਆਇਆ ਉਹ ਪਤਾ ਨਹੀਂ ਕੋਈ ਕੰਮ ਕਾਰ ਆਪਦੇ 20 ਹੁੰਦੇ ਘਰਾਂ, ਤੁਹਾਨੂੰ ਪਤਾ ਜੱਟਾਂ ਦੇ, ਕਿਤੇ ਬਾਹਰ ਕਿਤੇ ਅੰਦਰ ਕੋਈ ਡੰਗਰ ਕੋਈ ਵੱਛੇ ਦਾ। ਇਹ ਖਿੱਚ ਕੇ ਘਰੇ ਲਿਜਾ ਕੇ ਇਹਨਾਂ ਚਾਰੇ ਪੰਜਾਂ ਜਾਣਿਆਂ ਨੇ, ਦੋ ਗੁਰਦਾਸ ਸਿੰਘ, ਪਿਆਰਾ ਸਿੰਘ, ਰਾਮ ਸਿੰਘ, ਉਹਨਾਂ ਦੀਆਂ ਦੋਵੇਂ ਘਰਦੀਆਂ ਨੇ ਤੇ ਨਾਲ ਦੋ ਗੁੱਡੀਆਂ, ਉਹਨਾਂ ਨੇ ਖਿੱਚ ਕੇ ਸੱਟ ਮਾਰ ਕੇ ਤੇ ਮਾਰਤਾ। ਮੁੜ ਕੇ ਅਸੀਂ ਇਹਨਾਂ ਨੂੰ ਘਰੋਂ ਚੁੱਕਣ ਗਏ ਆ, ਸਾਨੂੰ ਇਹਨਾਂ ਚੁੱਕਣ ਨਹੀਂ ਦਿੱਤਾ। ਨਾਲ ਠੇਕੇਦਾਰ ਸਾਹਿਬ ਵੀ ਆਂਦੇ ਸੀ ਕਿ ਅਸੀਂ ਨਹੀਂ ਚੁੱਕਣ ਦੇਣਾ ਜਿੰਨਾ ਚਿਰ ਪੁਲਿਸ ਨਹੀਂ ਆਉਂਦੀ। ਮੁੜ ਕੇ ਅਸੀਂ ਜਦੋਂ ਅਸੀਂ ਚੁੱਕਿਆ, ਅਸੀਂ ਕਿਹਾ ਵੀ ਅਸੀਂ ਚੁੱਕਣ ਲੱਗੇ ਹਾਂ ਤੇ ਫਿਰ ਅਸੀਂ ਚੁੱਕਿਆ ਤੇ ਜਿੰਨਾ ਚਿਰ ਚੁੱਕਿਆ ਤੇ ਫਿਰ ਅਸੀਂ ਪੱਟੀ ਲੈ ਕੇ ਗਏ ਸੰਧੂ ਦੇ। ਸੰਧੂ ਵਾਲਿਆਂ ਨੇ ਆਖਿਆ ਵੀ ਖਤਮ ਹੋ ਗਿਆ। ਮੁੜ ਕੇ ਲੈ ਕੇ ਗਏ ਅਸੀਂ ਸਰਕਾਰੀ ਹਸਪਤਾਲ, ਉਹਨਾਂ ਨੇ ਆਖਿਆ ਖਤਮ ਹੋ ਗਿਆ। ਤੇ ਮੁੜ ਕੇ ਮਗਰ ਠੇਕੇਦਾਰ ਵੀ ਸਾਡੇ ਗੱਡੀ ਲੈ ਕੇ ਪਹੁੰਚ ਗਿਆ ਉੱਥੇ।
ਪੁਲਿਸ ਆਈ ਉੱਥੇ ਮੌਕੇ ਤੇ?
ਪੁਲਿਸ ਬਾਅਦ ਚ ਆਈ ਹੈ ਜੀ, ਆਈ ਜ਼ਰੂਰ।
ਕਿੰਨਾ ਚਿਰ ਬਾਅਦ ਕਤਲ ਤੋਂ?
ਕੋਈ ਅੱਧਾ ਪੌਣੇ ਘੰਟੇ ਬਾਅਦ ਪੁਲਿਸ ਗਈ ਉੱਥੇ ਜੀ।
ਹੁਣ ਕਾਰਵਾਈ ਕੀਤੀ ਪੁਲਿਸ ਨੇ ਕੋਈ?
ਪੁਲਿਸ ਦਾ ਕਾਰਵਾਈ ਸਾਡੀ ਫੁੱਲ ਹੋਣ ਡਈ, ਪਰ ਪੁਲਿਸ ਅਜੇ ਸਾਡੀ ਕੋਈ ਸੁਣਾਈ ਨਹੀਂ ਕਰਨ ਡਈ ਜੀ ਪੂਰੀ।
ਹੁਣ ਕੀ ਮੰਗ ਕੀ ਕਰਦੇ?
ਸਾਡੀ ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਭਰਾ ਮਰਿਆ, ਸਾਡਾ ਕੋਈ ਇਹ ਤਾਂ ਹੈ ਹੀ ਨਹੀਂ ਕੋਈ ਨਿੱਕੀ ਮੋਟੀ ਚੀਜ਼ ਟੁੱਟੀ, ਬਾਂਹ ਸਾਡੀਆਂ ਇੱਕ ਹਿਸਾਬ ਨਾਲ ਬਾਹਾਂ ਟੁੱਟ ਗਈਆਂ ਅੱਜ। ਤੇ ਇਹ ਸਾਨੂੰ ਸਾਫ ਬਿਲਕੁਲ ਇਨਸਾਫ ਮਿਲਣਾ ਚਾਹੀਦਾ, ਜਿਸ ਤਰ੍ਹਾਂ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ। ਪੰਜਾਂ ਜੀਆਂ ਤੇ ਛਿਆਂ ਦੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਦੋ ਗੁੱਡੀਆਂ, ਪਿਆਰਾ ਸਿੰਘ, ਗੁਰਦਾਸ ਸਿੰਘ ਤੇ ਰਾਮ ਸਿੰਘ ਤੇ ਦੋ ਉਹਨਾਂ ਦੀਆਂ ਘਰ ਦੀਆਂ।
ਮੇਰਾ ਨਾਮ ਬਹਾਲ ਸਿੰਘ ਜੀ।
ਤੇ ਇਹ ਜਿਹੜਾ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ ਹੈ?
ਮੇਰਾ ਭਤੀਜਾ ਸੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਣ ਡਿਆ ਸੀ ਤੇ ਸਵੇਰੇ ਕਿ ਇੱਕ ਦੂਜੇ ਨਾਲ ਖੈਬੜੇ ਆ ਤੇ ਬਾਅਦ ਚ ਜਦੋਂ ਇਹ ਰਾਤ ਘਰ ਜਾਣ ਡੇ ਤੇ ਇਹਨਾਂ ਖਿੱਚ ਕੇ ਧੂ ਕੇ ਤੇ ਅੰਦਰ ਲੈ ਕੇ ਤੇ ਅੰਦਰ ਜਾ ਕੇ ਉਹਨਾਂ ਨੇ ਮਾਰਤਾ।
ਕਿੰਨਾ ਖਿੱਚ ਕੇ ਖੜਿਆ ਧੂਗੇ?
ਇਹ ਰਾਮ ਸਿੰਘ, ਗੁਰਦਾਸ ਸਿੰਘ ਤੇ ਪਿਆਰਾ ਸਿੰਘ ਤੇ ਦੋ ਨੂੰਹਾਂ ਦੀ, ਇੱਕ ਬਲਜੀਤ ਕੌਰ ਤੇ ਇੱਕ ਅਮਰਜੀਤ ਕੌਰ।
ਤੇ ਇਹ ਇਤਲਾਹ ਦਿੱਤੀ ਪੁਲਿਸ ਨੂੰ ਇਸ?
ਹਾਂ, ਇਤਲਾਹ ਦਿੱਤੀ ਹੈ ਜੀ।
ਹਾਂਜੀ, ਤੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਜੇ ਕਰਨ ਡਏ, ਵੇਖੋ ਕੀ ਕਰਦੇ ਕਾਰਵਾਈ ਜੀ।
ਹੁਣ ਕੀ ਮੰਗ ਕੀ ਕਰਦੇ ਤੇ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਪਿੰਡ ਸਭਰਾ ਵਿਖੇ ਰਾਤ ਗੁਰਦਿਆਲ ਸਿੰਘ ਪੁੱਤਰ ਹਜ਼ਾਰਾ ਸਿੰਘ ਦਾ ਮਰਡਰ ਹੋਇਆ ਵਾ, ਜਿਹੜਾ ਲੜਾਈ 'ਚ ਉਹਦੀ ਤੇ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ ਆ।
ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਕਾਰਵਾਈ ਕੀਤੀ ਜਾ ਰਹੀ ਆ। ਜਿਹੜੇ ਵੀ ਦੋਸ਼ੀ ਇਹ 'ਚ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਕੋਈ ਸਰ ਰੰਜਿਸ਼ ਵਜ੍ਹਾ ਪਤਾ ਲੱਗ ਸਕੀ ਅਜੇ ਤੱਕ ਕੋਈ?
ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ, ਬਟ ਉਹ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜਿਸ਼ ਦੇ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਲੜੇ ਰਾਤ।
ਕੋਈ ਅਰੈਸਟ ਹੋਇਆ ਸਰ ਬੰਦਾ ਹੁਣ ਤੱਕ?
ਨਹੀਂ ਜੀ, ਕੋਈ ਰਸਤ ਨਹੀਂ ਹੋਇਆ।
ਤੇ ਕੋਈ ਦੋਸ਼ੀਆਂ ਦਾ ਪਤਾ ਨਾਵਾਂ ਦਾ ਅਜੇ ਤੱਕ ਕੀ?
ਨਾਵਾਂ ਦਾ ਪਤਾ ਉਹ ਜਿਨ੍ਹਾਂ ਦੇ ਅਗੇਂਸਟ ਲਿਖਾਉਣਗੇ, ਸਟੇਟਮੈਂਟ ਲਿਖ ਰਹੇ ਆ ਤਾਂ ਉਹਨਾਂ ਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਕੀਤੀ ਜਾਂਦੀ।